ਹਾਂਜੀ।
ਸੇਸ਼ ਸੁਰੇਸ਼ ਗਣੇਸ਼ ਮਹੇਸ਼ਵਰ ਗਾਹੇ ਫਿਰੈ ਸਰਤਰ ਥਾਹਿ ਨ ਆਇਓ।
ਸਰੋਤੀ
ਸੁਰਤੀ।
ਜਾਣੇ ਜਿਹੜਾ ਸੀ ਨਾ ਇਹਨਾਂ ਦੇ ਗਣੇਸ਼, ਗਣੇਸ਼ ਬਹੁਤ ਬੜਾ ਵਿਦਵਾਨ ਮੰਨਿਆ ਹੋਇਆ। ਉਹ ਲਿਖਦਾ ਵੀ ਵੇਦ ਗਣੇਸ਼ ਨੇ ਲਿਖੇ ਨੇ, ਕਾਪੀਆਂ ਲਿਖਦਾ ਹੁਣ ਗਣੇਸ਼ ਵੇਦਾਂ ਦੀਆਂ, ਜਿਵੇਂ ਵੇਦਾਂ ਦੀਆਂ ਕਾਪੀਆਂ ਲਿਖਦੇ ਰਹੇ ਨੇ। ਵੇਦ ਤਾਂ ਬ੍ਰਹਮਾ ਨੇ ਲਿਖੇ ਬੰਦੇ ਨੇ, ਪਰ ਇਹ ਗਣੇਸ਼ ਨੂੰ ਕਹਿੰਦੇ ਨੇ, ਗਣੇਸ਼ ਇਹ ਸ਼ਿਵ ਜੀ ਵਾਲੇ ਗਣੇਸ਼ ਨੂੰ ਕਹਿਣ ਲੱਗ ਕੇ ਲਿਖੇ ਨੇ, ਉਹ ਦੂਏ ਵਿਸ਼ਨੂੰ ਵਾਲੇ ਬ੍ਰਹਮਾ ਨੂੰ ਕਹਿਣ ਲੱਗ ਕੇ ਲਿਖੇ ਨੇ। ਜਿਹਨੇ ਲਿਖੇ ਨੇ ਉਹਨੇ ਲਿਖੇ ਹੋਣੇ ਨੇ। ਉਹਨਾਂ ਨੇ ਕਿਹਾ ਆਪਾਂ ਵੀ ਕੋਈ ਆਪਣਾ ਲਿਖਾਰੀ ਬਣਾ ਲਓ, ਉਹਨਾਂ ਨੇ ਗਣੇਸ਼ ਬਣਾ ਲਿਆ ਲਿਖਾਰੀ। ਬਣਾਉਣਾ ਤਾਂ ਪਊਗਾ, ਝੂਠ ਹੋ ਜਾ ਬੋਲਣਾ, ਬਰਾਬਰ ਪੈਰਲਲ ਬੋਲਣਾ ਹੀ ਪਊ। ਉਹ ਨਰਕ ਸੁਰਗ ਹੁੰਦਾ ਹਿੰਦੂਆਂ ਦਾ, ਮੁਸਲਮਾਨ ਕਹਿੰਦੇ ਆਪਾਂ ਵੀ ਬਣਾ ਲਓ, ਜੰਨਤ ਦੋ ਦੋਜ਼ਖ ਨੌ ਰੱਖ ਲਏ ਉਹਨਾਂ ਨੇ, ਰੱਖਣਾ ਤਾਂ ਪਊ, ਬਰਾਬਰ ਦੇ ਨੌ ਰੱਖ ਲਏ। ਹੁਣ ਕੌਣ ਹੈ ਜੰਨਤ ਦੋ ਜੰਨਤ ਵਿੱਚ ਬਈ? ਮੈਂ ਕਿਹਾ ਕਿੰਨੇ ਹੁਣ ਕੌਣ ਹੈ ਤੁਹਾਡਾ ਜੰਨਤ 'ਚ? ਕੋਈ ਵੀ ਨਹੀਂ ਕਹਿੰਦੇ। ਦੋਜ਼ਖ ਕਹਿੰਦੇ ਉੱਥੇ ਵੀ ਨਹੀਂ ਕੋਈ, ਫਿਰ ਬਣਾਏ ਕਾਸ ਨੂੰ ਨੇ? ਜਿਹੜੇ ਉੱਥੇ ਬਾਗ ਨੇ ਉਹਨਾਂ ਨੂੰ ਪਾਣੀ ਦਿੰਦਾ ਉਹ ਕੋਈ? ਨਵੇਂ ਪੇੜ ਲਾਉਣੇ ਪੈਣਗੇ, ਪੁਰਾਣੇ ਖਰਾਬ ਹੋ ਜਾਣਗੇ। ਹੈ ਉੱਥੇ ਕੋਈ ਹੈ ਨਹੀਂ, ਫਿਰ ਪੇੜਾਂ ਨੂੰ ਪਾਣੀ ਕੌਣ ਦਿੰਦਾ, ਸਾਂਭਦਾ ਕੌਣ ਬਾਗ ਨੂੰ? ਝੂਠ ਬੋਲ ਬੈਠੇ, ਹੁਣ ਜਵਾਬ ਕੋਈ ਨਹੀਂ। ਕਹਿੰਦੇ ਇਹ ਤਾਂ ਹਮਨੇ ਕੋਈ ਸੋਚਿਆ ਹੀ ਨਹੀਂ। ਚਲੋ ਫਿਰ ਸੋਚ ਲਿਓ, ਕੋਈ ਨਹੀਂ, ਵਿਹਲੇ ਹੋ ਕੇ ਸੋਚ ਲਿਓ। ਹੁਣ ਪਹਿਲੇ ਘਰ ਢਹਿ ਜਾਣਗੇ, ਜੇ ਹੁਣ ਘਰ 'ਚ ਕੋਈ ਜਾ ਕੇ ਬਸੇ ਨਾ, ਆਪਾਂ ਪਾ ਦਈਏ, ਆਪਣੇ ਸ਼ਹਿਰ ਵਸਾ ਦਈਏ, ਕਲੋਨੀਆਂ ਵਸਾ ਦਈਏ, ਕੋਈ ਜਾ ਕੇ ਹਜ਼ਾਰ ਸਾਲ ਵਸੇ ਹੀ ਨਾ, ਰਹਿ ਜਾਣਗੀਆਂ ਫਿਰ ਉਹ ਵਸਾਈਆਂ ਹੀ ਕਾਸ ਨੂੰ ਨੇ ਪਤੰਦਰੋ। ਜਦ ਜਦ ਬੰਦੇ ਜਾਂਦੇ ਪਹਿਲਾਂ ਦੋ ਚਾਰ ਸਾਲ ਪਹਿਲਾਂ ਬਣਾ ਲੈਂਦੇ। ਕਹਿੰਦੇ ਇਹ ਤਾਂ ਧਿਆਨ ਹੀ ਨਹੀਂ ਦਿਆ, ਮੈਂ ਨਕਲ ਮਾਰੀ ਸੀ, ਅਕਲ ਹੈ ਨਹੀਂ ਸੀ, ਮਾਰੀ ਸੀ ਨਕਲ ਵੀ ਇਹਨਾਂ ਦਾ ਸੁਰਗ ਆਪਾਂ ਜੰਨਤ ਕਹਿ ਦੋ, ਲਾਲਚ ਦੇਣਾ ਵੀ ਜੰਨਤ ਜਾਣਾ ਜਾਵਾਂਗੇ, ਉੱਥੇ ਉਹ ਮਿਲੂਗਾ, ਉੱਥੇ ਉਹ ਮਿਲੂਗਾ, ਬਸ ਇਹੋ ਜਿਹਾ ਕੁਝ ਕਰ ਲੈਂਦੇ ਹੁੰਦੇ ਨੇ ਘੱਟ ਅਕਲ ਵਾਲੇ, ਫਿਰ ਫਸ ਜਾਂਦੇ ਹੁੰਦੇ ਨੇ। ਹਾਂਜੀ। ਹੁਣ ਜਿਹੜਾ ਇਹਨਾਂ ਦਾ ਗਣੇਸ਼ ਹੈ, ਹਾਂ ਹੋਰ ਕੌਣ ਹੈ?
ਸੇਸ਼ ਸੁਰੇਸ਼ ਗਣੇਸ਼ ਮਹੇਸ਼
ਸੁਰੇਸ਼, ਸੁਰੇਸ਼ ਸੁਰੇਸ਼ ਹੈਗਾ ਇੰਦਰ, ਸੁਰਾਂ ਦਾ ਈਸ਼ ਰਾਜਾ ਇੰਦਰ। ਗਣੇਸ਼ ਸੁਰੇਸ਼,
ਗਣੇਸ਼ ਸੇਸ਼
ਸ਼ੇਸ਼, ਸ਼ੇਸ਼ਨਾਗ। ਸ਼ੇਸ਼ ਹੁੰਦੇ ਨੇ ਜਿਹੜਾ ਇਹਨਾਂ ਦੇ ਚੇਲਿਆਂ ਚੋਂ ਬੜਾ ਹੋਵੇ ਨਾ, ਸ਼ਿਵ ਜੀ ਦੇ ਚੇਲਿਆਂ ਚੋਂ, ਸ਼ਿਵ ਦੇ ਚੇਲਿਆਂ ਨੂੰ ਸ਼ੇਸ਼ ਕਹਿੰਦੇ ਨੇ। ਉਹ ਸੱਪ ਨਹੀਂ ਗਲ 'ਚ ਪਾਇਆ ਹੁੰਦਾ, ਉਹਦਾ ਚੇਲਾ ਅਸਲ 'ਚ, ਹੋਰ ਨਹੀਂ ਕੋਈ ਹੈਗਾ। ਸ਼ੇਸ਼।
ਮਹੇਸ਼ਵਰ ਗਾਹੇ ਫਿਰੈ।
ਬੇਸਰ, ਬੇਸਰ ਹੁੰਦੇ ਨੇ ਜਿਹੜੇ ਰਾਖਸ਼ ਨੇ ਬੜੇ, ਰਾਖਸ਼ਾਂ ਦੇ ਰਾਜੇ, ਉਹ ਜਿਵੇਂ ਧਰਮ ਨੂੰ ਨਾ ਮੰਨਣ ਵਾਲੇ ਜਿਹੜੇ ਨੇ ਨਾ ਲੋਕ, ਨਾ ਮਹੇਸ਼ਰ ਸੱਚ ਆਪਣੇ ਸ਼ਿਵਜੀ, ਸ਼ਿਵਜੀ ਮਹੇਸ਼ਰ, ਮਹੇਸ਼ਰ ਮਹੇਸ਼ਰ ਵੀ ਧਰਮ ਨੂੰ ਨਾ ਮੰਨਣ ਵਾਲਾ, ਇਹਨਾਂ ਦੇ ਧਰਮ ਨੂੰ ਨਾ ਮੰਨਣ ਵਾਲਾ ਜਿਹੜਾ ਹੈਗਾ ਨਾ ਪੰਡਤ ਦੇ ਨੂੰ, ਉਹਨੂੰ ਮਹੇਸ਼ਰ ਕਹਿੰਦੇ ਨੇ। ਬੈਖਾਸੁਰ ਮਹੇਸ਼ਰ ਹੈ, ਹੋਰ ਕੀ ਹੈ? ਉਹ ਸ਼ਿਵਜੀ ਦੇ ਚੇਲੇ ਨੇ। ਅਸਲ ਦੇ ਵਿੱਚ ਸ਼ਿਵਜੀ ਨੂੰ ਰਾਖਸ਼ ਕਹਿੰਦੇ ਨੇ ਇਹ, ਪਹਿਲਾਂ ਇਹਨਾਂ ਨੂੰ ਕਹਿੰਦੇ ਹੁੰਦੇ ਸੀ। ਇਹੀ ਦੋ ਧੜੇ ਨੇ, ਇੱਕ ਇੱਕ ਇਹਦਾ ਧੜਾ ਹੈ ਵਿਸ਼ਨੂੰ ਦਾ, ਇੱਕ ਸ਼ਿਵਜੀ ਦਾ, ਦੋ ਤਾਂ ਧੜੇ ਨੇ।
ਸ਼ਿਵਜੀ ਵਾਲਾ ਵਿਸ਼ਨੂੰ।
ਤੀਆ ਧੜਾ ਕਿਹੜਾ? ਇਹ ਅਸਲ ਦੇ ਵਿੱਚ ਸ਼ਿਵਜੀ ਨੂੰ ਇਹ ਕਹਿੰਦੇ ਨੇ। ਇਹ ਤਾਂ ਬਾਰਾਂ ਸੌ ਸਾਲ ਦੀ ਇਹਨਾਂ ਦੀ ਸੁਲ੍ਹਾ ਹੋਈ ਹੈ, ਹਜ਼ਾਰ ਬਾਰਾਂ ਸੌ ਸਾਲ ਤੇ ਜਦ ਤੇ ਮੁਸਲਮਾਨਾਂ ਨੇ ਰਾਜ ਕਾਇਮ ਕਰ ਲਿਆ ਨਾ ਹਿੰਦੁਸਤਾਨ ਚ ਆ ਕੇ, ਫਿਰ ਸੁਲ੍ਹਾ ਕੀਤੀ ਇਹਨਾਂ ਨੇ। ਕਦੇ ਸ਼ਿਵਜੀ ਭਗਤਾਂ ਦਾ ਰਾਜ ਹੋ ਗਿਆ, ਕਦੇ ਵਿਸ਼ਨੂੰ ਦਾ ਰਾਜ ਹੋ ਗਿਆ, ਵਿਸ਼ਨੂੰ ਦਾ ਹੋ ਗਿਆ। ਆਹੀ ਲੜਾਈ ਰਹੀ ਹੈ ਦੱਤਾਤਰੇਯ ਦੀ, ਔਰ ਉਹਦੀ ਹੋਰ ਕੀ ਹੈ? ਦੱਤ ਕੌਣ ਹੈ? ਦੱਤ ਰੁਦਰ ਅਵਤਾਰ ਹੈ, ਉਹ ਦੂਏ ਵਿਸ਼ਨੂੰ ਦੇ ਅਵਤਾਰ ਨੇ। ਇਹਨਾਂ ਦੀ ਲੜਾਈ ਰਹੀ ਹੈ। ਇਹੀ ਰਾਖਸ਼ ਨੇ ਆਪਸ ਵਿੱਚ ਇੱਕ ਦੂਜੇ ਨੂੰ ਕਹਿੰਦੇ। ਹਾਂ,
ਗਾਹੇ ਫਿਰੇ ਸੁਰਤੀ ਥਾਂ ਨਾ ਆਇਓ,
ਗਾਹੇ ਫਿਰੇ ਸੁਰਤੀ। ਇਹ ਜਿਹੜੇ ਗ੍ਰੰਥ ਨੇ ਨਾ ਧਰਮ ਗ੍ਰੰਥ, ਸੁਰਤੀਆਂ ਸੁਰਤੀਆਂ ਇਹ ਵੇਦ ਦੇ ਵਿੱਚੋਂ ਜਿਹੜੇ ਕੱਢੇ ਹੋਏ ਨੇ, ਵੇਦ ਦੇ ਅਰਥ ਕੀਤੇ ਹੋਏ ਟੀਕੇ ਛੋਟੇ ਮੋਟੇ ਕੁਛ ਲੈ ਕੇ ਵੇਦ ਦੇ ਸ਼ਲੋਕ ਕੱਢੇ ਹੋਏ ਨੇ ਵਿੱਚੋਂ, ਵੇਦਾਂ ਚੋਂ ਅੱਡ ਅੱਡ ਸ਼ਲੋਕ ਬ੍ਰਹਮ ਗਿਆਨ ਦੇ ਜਿਹੜੇ ਕੱਢੇ ਨੇ, ਸੁਰਤੀਆਂ ਨੇ। ਕਹਿੰਦੇ ਬਥੇਰੀਆਂ ਗਾਹ ਲਈਆਂ ਉਹਨਾਂ ਨੇ ਪੜ੍ਹ ਪੜ੍ਹ ਕੇ,
ਥਾਂ ਨਾ ਆਇਓ,
ਸਮਝ ਨਹੀਂ ਆਈ। ਜਿਵੇਂ ਗੁਰਬਾਣੀ ਦੇ ਵਿੱਚੋਂ ਕਿੰਨੇ ਕਿਤਾਬਾਂ ਲੋਕ ਲਿਖਦੇ ਨੇ, ਲੈ ਲੈ ਕੇ ਅੱਡ ਅੱਡ ਟੀਕੇ ਕਰਦੇ ਨੇ, ਬਥੇਰਾ ਮੱਥਾ ਮਾਰ ਲਿਆ ਇਹਨਾਂ ਨੇ ਵਿਦਵਾਨਾਂ ਨੇ, ਕੱਖ ਵੀ ਨਹੀਂ ਪਤਾ ਲੱਗਿਆ ਇਹਨਾਂ ਨੂੰ। ਐਵੇਂ ਗੱਲ ਲਿਖੀ ਹੋਈ ਹੈ, ਸਮਝ ਨਹੀਂ ਆਉਂਦੀ ਉਹਨਾਂ ਨੂੰ ਗੱਲ ਕੀ ਹੈ, ਇਹਦੀ ਸਮਝ ਨਹੀਂ ਆਉਂਦੀ ਹੁੰਦੀ। ਇਹ ਬ੍ਰਹਮ ਗਿਆਨ ਦੀ ਨਹੀਂ ਸਮਝ ਆਉਂਦੀ ਹੁੰਦੀ ਵਿਦਵਾਨਾਂ ਨੂੰ। ਇਹ ਸਾਰੇ ਵਿਦਵਾਨ ਨੇ ਜਿਹੜੇ ਦੱਸੇ ਹੋਏ ਨੇ। ਗਾਹੇ ਫਿਰੇ
ਸੁਰਤੀ ਥਾਂ ਨਾ ਆਇਓ।
ਸੁਰਤੀਆਂ ਨੂੰ ਗਾਹ ਲਿਆ ਉਹਨਾਂ ਨੂੰ ਬਥੇਰਾ ਪੜ੍ਹ ਪੜ੍ਹ ਕੇ, ਇੱਧਰ ਉੱਧਰ ਨੂੰ ਪੜ੍ਹ ਕੇ ਜ਼ਬਾਨੀ ਯਾਦ ਕਰ ਲਈਆਂ, ਕੰਠ ਕਰ ਲਈਆਂ, ਚੌਵੀ ਘੰਟੇ ਪਾਠ ਕਰੀ ਜਾਂਦੇ ਨੇ। ਆ ਦੇਖੇ ਨਹੀਂ ਕਿੰਨੇ ਕਿੰਨੇ ਪਾਠ ਕਰਦੇ ਨੇ ਸੰਤ, ਕੱਖ ਨਹੀਂ ਪਤਾ ਲੱਗਿਆ, ਥਾਂ ਨਹੀਂ ਪਈ, ਸਮਝ ਨਹੀਂ ਆਈ, ਸਮਝ ਨਹੀਂ ਆਈ।
ਰੇ ਮਨ ਰੇ ਮਨ ਮੂੜ ਅਗੂੜ ਇਸੋ ਪ੍ਰਭ, ਤੈਂ ਕਿਹ ਕਾਜ ਕਹੋ ਵਿਸਰਾਇਓ,
ਰੇ ਮਨ ਮੂੜ ਅਗੂੜ ਸੋ ਪ੍ਰਭ, ਇੰਨਾ ਅਗੂੜ, ਇੰਨਾ ਗਿਆਨ, ਗੂੜ ਗਿਆਨ, ਇੰਨਾ ਗੂੜ ਗਿਆਨ ਹੈ, ਤਾਂ ਉਹਨੂੰ ਉਹੀ ਸਮਝ ਕੇ ਛੱਡਤਾ ਵੀ ਇਹ ਕੋਈ ਵਿਸ਼ਾ ਹੀ ਨਹੀਂ ਹੈਗਾ।
ਤੈਂ ਕਿਹ ਕਾਜ ਕਹੋ ਵਿਸਰਾਇਓ।
ਐਡਾ ਮੁਸ਼ਕਲ ਗਿਆਨ, ਐਡਾ ਗੂੜ ਗਿਆਨ, ਗੂੜ ਗਿਆਨ ਤਾਂ ਕੋਈ ਛੱਡਦਾ ਨਹੀਂ ਹੁੰਦਾ, ਔਖੇ ਗਿਆਨ ਨੂੰ ਤਾਂ ਲੋਕ ਪੈਂਦੇ ਹੁੰਦੇ ਨੇ। ਸੋ ਗੂੜ ਸੋ ਪ੍ਰਭ ਤੈਂ ਕਹਿ ਕਾਜ ਕਹੋ ਵਿਸਰਾਇਓ। ਸਭ ਤੋਂ ਮੁਸ਼ਕਲ ਗਿਆਨ ਜਿਹੜਾ ਪੜ੍ਹੇ ਉਹਦੀ ਕਦਰ ਜ਼ਿਆਦਾ ਹੁੰਦੀ ਹੈ ਸੰਸਾਰ 'ਚ। ਹੁਣ ਐਟੋਮਿਕ ਐਨਰਜੀ ਵਾਲਾ ਮੁਸ਼ਕਲ ਗਿਆਨ ਸਮਝਦੇ ਨੇ, ਹਥਿਆਰਾਂ ਵਾਲਾ, ਜਾਂ ਕੰਪਿਊਟਰ ਵਾਲੇ ਨੂੰ ਸਮਝਦੇ ਨੇ। ਇੰਟੈਲੀਜੈਂਟ ਜਿਹੜੇ ਮੁੰਡੇ ਨੇ ਉਧਰ ਜਾਂਦੇ ਨੇ। ਇੰਟੈਲੀਜੈਂਟ ਕਿੱਧਰ ਜਾਂਦਾ ਹੁੰਦਾ? ਜਿਹੜਾ ਗਿਆਨ ਮੁਸ਼ਕਲ ਹੋਵੇ ਉਧਰ ਜਾਂਦਾ ਹੁੰਦਾ। ਉਹਦੇ 'ਚ ਪੈਸੇ ਜ਼ਿਆਦਾ ਹੁੰਦੇ ਨੇ, ਉਹਦੇ 'ਚ ਕਦਰ ਜ਼ਿਆਦਾ ਹੁੰਦੀ ਹੈ। ਤੂੰ ਐਡਾ ਬੜਾ ਗੂੜ ਗਿਆਨ ਛੱਡ ਕੇ ਤਾਂ ਇਹ ਮੰਨ ਲਿਆ ਵੀ ਇਹ ਵਿਸ਼ਾ ਹੀ ਨਹੀਂ ਕੋਈ ਹੈ ਸੰਸਾਰ ਦੇ ਵਿੱਚ। ਕਹਿੰਦੇ ਚਾਹੇ ਆਪਣੇ ਮਨ ਨੂੰ ਨੇ, ਸੰਬੋਧਨ ਸੰਸਾਰੀ ਮਨ ਨੂੰ ਕਰ ਰਹੇ ਨੇ, ਆਪ ਤਾਂ ਛੱਡਿਆ ਹੋਇਆ ਹੈ ਨਹੀਂ। ਰੇ ਮਨ ਮੂੜ, ਮਨ ਨੂੰ ਸੰਬੋਧਨ ਕਰ ਰਹੇ ਨੇ, ਸੰਸਾਰ ਦੇ ਮਨ ਨੂੰ।
ਅਗੂੜ ਇਸੋ ਪ੍ਰਭ,
ਅਗੂੜ ਸੋ ਪ੍ਰਭ, ਸਾਰਿਆਂ ਦਾ ਸਰਤਾਜ ਗਿਆਨ।
ਤੈ ਕਿਹ ਕਾਜ ਕਹੋ ਵਿਸਰਾਇਓ।
ਕਿਹੜਾ ਐਡਾ ਕੰਮ ਸੀ ਤੈਨੂੰ ਜ਼ਰੂਰੀ ਜਿਹਦੇ ਕਰਕੇ ਇਹ ਵਿਸਰਾਤਾ ਤੂੰ? ਇਦੋਂ ਜ਼ਰੂਰੀ ਵੱਡਾ ਕਿਹੜਾ ਕੰਮ ਸੀ ਜਿਹਦੇ ਵਾਸਤੇ ਇਹ ਤੈਂ ਛੱਡ ਦਿੱਤਾ, ਇਹ ਗਿਆਨ ਹੀ ਛੱਡ ਦਿੱਤਾ। ਸੰਸਾਰ ਦਾ ਇਹ ਵਿਸ਼ਾ ਛੱਡਿਆ ਹੋਇਆ ਗਿਆਨ ਦਾ, ਬ੍ਰਹਮ ਗਿਆਨ ਦਾ ਵਿਸ਼ਾ ਸੰਸਾਰ ਦੀਆਂ ਯੂਨੀਵਰਸਿਟੀਆਂ ਦਾ ਤਿਆਗਿਆ ਹੋਇਆ। ਅਸਲ 'ਚ ਉਦੋਂ ਵੀ ਤਿਆਗਿਆ ਹੋਇਆ ਸੀ, ਉਹਨਾਂ ਨੂੰ ਕਹੀ ਹੋਈ ਗੱਲ ਹੈ। ਜੇ ਤਿਆਗਿਆ ਮੌਤ ਦੇ ਕਿਨਾਰੇ ਤੇ ਵੀ ਸੰਸਾਰ ਖੜਾ, ਮੌਤ ਦੀ ਇਲਾਜ ਵੀ ਇਹੀ ਸੀ। ਜੇ ਵਿਸਰਾਤਾ ਜਾਣ ਮੌਤ ਦੇ ਕਿਨਾਰੇ ਤੇ ਖੜਾ, ਸਾਹਮਣੇ ਮੌਤ ਦੀ ਇੱਕ ਬਟਨ ਤੇ ਹੱਥ ਜਾਣ ਦੀ ਲੋੜ ਹੈ, ਸਭ ਫਨਾ ਨੇ। ਜੇ ਵਿਸਰਾਤਾ ਵਿੱਚੋਂ ਨਿਕਲੀ ਵੀ ਮੌਤ ਹੈ, ਮੌਤ ਵੱਲ ਨੂੰ ਵੱਧਦੇ ਤੇ ਇਹ ਜ਼ਿੰਦਗੀ ਦੇਣ ਵਾਲਾ ਗਿਆਨ ਇਹ ਛੱਡਿਆ ਹੋਇਆ ਸੀ। ਚਾਹੁੰਦੇ ਜ਼ਿੰਦਗੀ ਨੇ, ਪੜ੍ਹਦੇ ਮੌਤ ਨੇ। ਸੰਸਾਰ ਜ਼ਿੰਦਗੀ ਚਾਹੁੰਦਾ ਲੰਬੀ, ਲੇਕਿਨ ਮੌਤ ਦੇ ਫਾਰਮੂਲੇ ਸਿੱਖਦਾ। ਫਾਰਮੂਲੇ ਕਿਹਦੇ ਸਿੱਖਦਾ? ਮੌਤ ਦੇ। ਮੌਤ ਦੇ ਫਾਰਮੂਲੇ ਡਾਇਗਨੋਸ ਕੀਤੇ ਨੇ, ਛੇਤੀ ਤੋਂ ਛੇਤੀ ਕਿਵੇਂ ਸੰਸਾਰ ਨੂੰ ਮੌਤ ਆ ਜਾਊਗੀ, ਕਿਵੇਂ ਛੇਤੀ ਤੋਂ ਛੇਤੀ ਸੰਸਾਰ ਥੋੜ੍ਹਿਆਂ ਸਕਿੰਟਾਂ 'ਚ ਮਾਰਿਆ ਜਾ ਸਕਦਾ ਹੈ। ਸੰਸਾਰ ਦੇ ਵਿੱਚ ਤੁਸੀਂ ਨਹੀਂ ਹੈਗੇ ਉਹਨੂੰ ਪੁੱਛ, ਤੁਸੀਂ ਵੀ ਤਾਂ ਸੰਸਾਰ ਦੇ ਵਿੱਚ ਹੀ ਹੋ। ਆਪਣੀ ਮੌਤ ਦੇ ਰੱਸੇ ਆਪੇ ਵੱਟੇ ਨੇ ਆਦਮੀ ਨੇ। ਇਹ ਤਾਂ ਰੱਸੇ ਕੱਟਦੀ ਹੈ, ਫਾਹੀਆਂ ਕੱਟਦੀ ਹੈ ਗੁਰਬਾਣੀ ਤੋਂ। ਇਹ ਵਿਸ਼ਾ ਵਿਸਰਾਇਆ ਹੋਇਆ।
ਇਹ ਵਿਸ਼ਾ ਵਿਸ਼ਾ ਹੀ ਛੱਡਿਆ ਹੋਇਆ ਸੰਸਾਰ ਨੇ ਕਿ ਜਿਉਣਾ ਚਾਹੁੰਦਾ ਨਹੀਂ ਸੰਸਾਰ, ਅਸਲ 'ਚ ਮਰਨਾ ਹੀ ਚਾਹੁੰਦਾ। ਸੰਸਾਰ ਜਿਉਣਾ ਚਾਹੁੰਦਾ ਨਹੀਂ, ਮਰਨਾ ਚਾਹੁੰਦਾ। ਜਿਹੜਾ ਜਿਉਣਾ ਚਾਹੁੰਦਾ ਉਹ ਇਹ ਵਿਸ਼ਾ, ਉਹ ਸਾਰਾ ਕੁਝ ਛੱਡ ਕੇ ਇਹ ਵਿਸ਼ਾ ਉਹਨਾਂ ਨੇ ਲਿਆ। ਜਿਨ੍ਹਾਂ ਨੇ ਸਤ ਜੀਵਨ ਲਿਆ, ਜਿਹੜੇ ਜਿਉਣਾ ਚਾਹੁੰਦੇ ਸੀ ਸਾਰਾ ਸੰਸਾਰ ਛੱਡ ਕੇ ਉਹਨਾਂ ਨੇ ਇਹ ਵਿਸ਼ਾ ਅਡਾਪਟ ਕੀਤਾ ਜ਼ਿੰਦਗੀ 'ਚ, ਹੋਰ ਸੰਸਾਰ ਛੱਡਤਾ। ਸੰਸਾਰ ਨੇ ਇਹ ਵਿਸ਼ਾ ਛੱਡਤਾ, ਬਹੁਤ ਵਾਲਾ ਵਿਸ਼ਾ ਅਡਾਪਟ ਕੀਤਾ ਹੋਇਆ, ਉਹਦਾ ਰਿਜ਼ਲਟ ਵੀ ਸਾਹਮਣੇ। ਹਾਂਜੀ।
ਅਚੁੱਤ ਆਦਿ ਅਨੀਲ ਅਨਾਹਦ ਸਤ ਸਰੂਪ ਸਦੈਵ ਬਖਾਨੇ।
ਅਚੁੱਤ ਜੰਮਣ ਮਰਨ ਤੋਂ ਪਰੇ, ਮਾਇਆ ਤੋਂ ਪਰੇ, ਜੋ ਮਾਇਆ ਚ ਲਿਪਤ ਨਹੀਂ ਹੈ, ਮਾਇਆ ਦੇ ਵਿੱਚ ਹੈ ਜਿਹੜਾ ਫਸਿਆ ਹੋਇਆ, ਜਿਹੜਾ ਮਾਇਆ ਦੇ ਵਿੱਚ ਫਸਿਆ ਨਹੀਂ ਉਹਨੂੰ ਅਚੁੱਤ ਕਹਿੰਦੇ ਨੇ। ਹਾਂਜੀ।
ਆਦਿ ਅਨੀਲ ਅਨਾਹਦ
ਆਦ ਹੈ, ਆਦ ਹੈ, ਉਹ ਮਾਇਆ ਤਾਂ ਉਹ ਤੋਂ ਹੀ ਪੈਦਾ ਹੋਈ ਹੈ। ਮਾਇਆ ਨੂੰ ਤਾਂ ਨਿਗਲ ਲੈਂਦਾ, ਮਾਇਆ ਨਹੀਂ ਉਹਨੂੰ ਨਿਗਲ ਸਕਦੀ। ਜਿਹੜਾ ਮਾਇਆ ਨੂੰ ਨਿਗਲ ਜਾਵੇ ਉਹ ਮਾਇਆ ਉਹਨੂੰ ਕਿਵੇਂ ਨਿਗਲ ਲੂ? ਚੇਤਨ ਨੂੰ ਮਾਇਆ ਨਹੀਂ ਨਿਗਲ ਸਕਦੀ ਕਦੇ ਵੀ। ਇਹ ਭਰਮ ਵੀ ਚੇਤਨ ਨੂੰ ਮਾਇਆ ਨਿਗਲ ਲੂਗੀ, ਇਹੀ ਭਰਮ। ਮਾਇਆ ਇੱਕ ਲਿਮਟਿਡ ਏਰੀਆ 'ਚ ਹੁੰਦੀ ਹੈ, ਮਾਇਆ ਹੁੰਦੀ ਉਹ ਲਿਮਟਿਡ ਏਰੀਆ 'ਚ। ਸਰੀਰ ਵੀ ਲਿਮਟ ਹੁੰਦਾ, ਲਿਮਟਿਡ ਹੁੰਦਾ, ਕਿਸੇ ਦਾ ਵੀ ਹੋਵੇ। ਧਰਤੀ ਵੀ ਲਿਮਟਿਡ ਹੁੰਦੀ ਹੈ। ਕੋਈ ਚੀਜ਼ ਹੈ ਨਹੀਂ ਜਿਹੜੀ ਮਾਇਆ 'ਚ ਲਿਮਟਲੈਸ ਹੋਵੇ। ਸਾਰਾ ਆਕਾਸ਼ ਵੀ ਲਿਮਟਿਡ ਹੈ, ਜਿਹਦੀ ਰਚਨਾ ਵੀ ਲਿਮਟਿਡ ਹੈ, ਰਚਨਾ ਦੇ ਬਾਹਰ ਵੀ ਕੁਝ ਹੈਗਾ। ਇਸੇ ਕਰਕੇ ਕਿਹਾ ਸੂਖਮ ਮੈਂ ਜਾਣੋ ਅਸੂਲ। ਅਸੂਲ ਜੋ ਮਾਇਆ ਹੈ ਸੂਖਮ ਦੇ ਵਿੱਚ, ਜਦ ਵੀ ਨਿਗਲਣੀ ਹੈ ਮਾਇਆ ਸੂਖਮ ਨੇ ਨਿਗਲ ਜਾਣੀ ਹੈ। ਇਹ ਤਾਂ ਉਦਕਰਖ ਕਰੀ ਹੋਈ ਹੈ, ਆਪਣੇ ਅੰਦਰੋਂ ਬਾਹਰ ਕੱਢੀ ਹੋਈ ਹੈ। ਜਬ ਉਤਕਰਖ ਕਰਾ ਕਰਤਾਰਾ, ਪ੍ਰਜਾ ਧਰਤ ਤਾ ਦੇਹ ਅਪਾਰਾ। ਪ੍ਰਜਾ ਧਰਤੀਆਂ ਦੇਹਾਂ ਉਹ ਚੋਂ ਨਿਕਲੀਆਂ ਹੋਈਆਂ ਨੇ ਵਿੱਚੋਂ। ਉਹਦਾ ਨਿਗਲਿਆ ਹੋਇਆ ਸੀ ਸਾਰਾ ਕੁਝ, ਨਿਗਲਿਆ ਹੋਇਆ ਉਗਲ ਦਿੱਤਾ, ਉਗਲ ਦਿੱਤਾ, ਇਹ ਉਗਲਿਆ ਹੋਇਆ ਸਾਰਾ ਕੁਝ। ਜਦ ਆਕਰਖ ਕਰਤੋ ਕਬਹੂ ਤੁਮ ਬਿਲਤ ਦੇ ਧਰ ਸਭੂ। ਜਦ ਤੂੰ ਫੇਰ ਨਿਕਲ ਜਾਂਦਾ ਸਭ ਕਾਸੇ ਨੂੰ, ਫਿਰ ਤੇਰੇ ਅੰਦਰ ਹੀ ਤੂੰ ਰਹਿ ਜਾਂਦਾ, ਸਾਰੇ ਹੀ ਤੇਰੇ ਸਮਾ ਜਾਂਦਾ। ਤੇ ਫਿਰ ਮਾਇਆ ਕਿਵੇਂ ਨਿਗਲ ਲੂਗੀ ਇਹਨੂੰ? ਚੇਤਨ ਨੂੰ ਮਾਇਆ ਨਹੀਂ ਨਿਗਲ ਸਕਦੀ ਕਦੇ ਵੀ, ਹੋ ਹੀ ਨਹੀਂ ਸਕਦਾ। ਸਰੀਰ ਦਾ ਨਿਗਲਿਆ ਜਾ ਸਕਦਾ ਹੈ ਕਿਸੇ ਦਾ, ਆਤਮਾ ਥੋੜੀ ਨਿਗਲ ਜਾਊਗੀ, ਆਤਮਾ ਉੱਥੇ ਰਹਿੰਦੀ ਹੈ। ਆਤਮਾ ਨਹੀਂ ਨਿਗਲੀ ਜਾ ਸਕਦੀ ਕਦੇ ਵੀ, ਸਰੀਰ ਨਿਗਲਿਆ ਜਾਊਗਾ। ਹਾਂਜੀ।
ਅਨੀਲ ਅਨਾਹਦ
ਅਨੀਲ, ਗਿਣਤੀ ਤੋਂ ਪਰੇ। ਅਨੀਲ ਹੈ ਗਿਣਤੀ ਤੋਂ ਪਰੇ।
ਅਨਾਹਦ।
ਅਨਾਹਦ ਜਿਹਦੀ ਹੱਦ ਕੋਈ ਨਹੀਂ। ਅਨਾਹਦ ਹੁੰਦਾ ਬਾਉਂਡਰੀ ਨਹੀਂ, ਬਾਉਂਡਰੀਲੈਸ, ਕੋਈ ਬਾਉਂਡਰੀ ਨਹੀਂ, ਅਨਾਹਦ।
ਸਤ ਸਰੂਪ ਸਦੈਵ ਬਖਾਨੇ।
ਸਤ ਸਰੂਪ ਸਦਾ ਬਖਾਨੇ। ਕੀ ਬਖਿਆਨ ਕਰਦੇ ਰਹੇ ਨੇ? ਕੀ ਹੈ ਤੂੰ? ਫਿਰ ਤੇ ਪੜੋ ਥੱਲੇ।
ਆ ਅਚੁੱਤ ਆਦਿ ਅਨੀਲ ਅਨਾਹਦ ਸਤ ਸਰੂਪ ਸਦੈਵ ਬਖਾਨੇ।
ਐ ਗੁਣ, ਐ ਗੁਣ ਮਾਇਆ, ਮਾਇਆ ਧਾਰੀ ਨਹੀਂ ਹੈ ਤੂੰ, ਅਚੁੱਤ ਮਾਇਆ ਧਾਰੀ ਨਹੀਂ, ਕੋਈ ਦੇਹ ਨਹੀਂ ਤੇਰੀ, ਸਰੀਰ ਦੀ ਮਾਇਆ ਦਾ। ਆਦਿ ਸਭ ਦਾ।
ਅਨੀਲ ਅਨਾਹਦ,
ਆ ਸ੍ਰਿਸ਼ਟੀ ਤੇ ਤੋਂ ਹੀ ਪੈਦਾ ਹੁੰਦੀ। ਜੇ ਸ੍ਰਿਸ਼ਟੀ ਹੈ ਤਾਂ ਹੀ ਗੱਲ ਕਰਾਂਗੇ, ਸ੍ਰਿਸ਼ਟੀ ਹੈ ਨਹੀਂ ਫਿਰ ਗੱਲ ਨਹੀਂ ਕੋਈ ਕਰਦਾ। ਫਿਰ ਕਿਹਦੀ ਗੱਲ ਕਰਨੀ ਹੈ, ਕਿਹਨੇ ਗੱਲ ਕਰਨੀ ਹੈ, ਕਿਹਦੀ ਕਰਨੀ ਹੈ? ਸ੍ਰਿਸ਼ਟੀ ਹੁੰਦੀ ਉਹ ਗੱਲ ਕਰਨੀ, ਸ੍ਰਿਸ਼ਟੀ ਉਹ ਨਹੀਂ ਹੁੰਦੀ। ਸ੍ਰਿਸ਼ਟੀ ਦਾ ਆਦਿ ਆਪ ਹੈ। ਹਾਂ,
ਅਨੀਲ ਅਨਾਹਦ
ਅਨੀਲ ਅਨਾਹਦ ਗਿਣਤੀ ਤੋਂ ਪਰੇ ਹੈ,
ਸਤ ਸਰੂਪ ਸਦੈਵ ਬਖਾਨੇ।
ਕਿਉਂਕਿ sachkhand ਜਾ ਕੇ ਇੱਕੋ ਹੀ ਹੈ। ਫਿਰ ਹੁਣ ਵੀ ਇੱਕੋ ਹੀ ਹੈ, ਹੁਣ ਵੀ ਇੱਕੋ ਹੀ ਹੈ। ਅਸੀਂ ਸਰੀਰਾਂ ਕਰਕੇ ਅੱਡ ਅੱਡ ਮੰਨਦੇ ਹਾਂ, ਸਰੀਰ ਨੂੰ ਜੇ ਛੱਡ ਦਈਏ ਫਿਰ ਇੱਕੋ ਹੀ ਆਤਮਾ ਸਭ 'ਚ। ਜੇ ਸਰੀਰ ਨੂੰ ਨਾ ਦੇਖੀਏ
ਸਤ ਸਤ ਸਰੂਪ ਸਦੈਵ ਬਖਾਨੇ।
ਫਿਰ ਆਤਮਾ ਸਭ ਦੇ ਵਿੱਚ, ਫਿਰ ਫਿਰ ਤਾਂ ਆਤਮਾ ਹੀ ਹੈ ਸਭ ਦੇ ਵਿੱਚ। ਆਤਮਾ ਪਰਾਤਮਾ ਏਕੋ ਕਰੈ, ਅੰਤਰ ਕੀ ਦੁਬਿਧਾ ਅੰਤਰ ਮਰੈ।
ਇਹ ਇੱਕ ਦਾ ਗੁਣ ਜਿਹੜਾ ਇੱਕ ਨਹੀਂ, ਇੱਕ ਹੈ ਜਿਹੜਾ ਉਹਦਾ ਅਚੁੱਤ, ਜਿਹੜਾ ਇੱਕ ਹੈ ਉਹਦੀ ਗੱਲ।
ਕੀ? ਹਾਂ ਹਾਂ, ਇੱਕ ਇੱਕ ਦੀ ਗੱਲ ਤਾਂ ਇੱਕ ਦੀ ਹੋ ਰਹੀ ਹੈ ਨਾ।
ਆਦਿ ਅਜੋਨ ਅਜਾਏ ਜਰਾ ਬਿਨ
ਨਹੀਂ ਨਹੀਂ, ਇਹ ਚਾਹੇ ਚਾਹੇ ਇੱਕ ਵੀ ਨਹੀਂ ਹੈ ਸਾਬਤ, ਇੱਕੇ ਰਹੂਗਾ, ਇੱਕ ਤੋਂ ਘਟਦਾ ਤਾਂ ਹੈ ਨਹੀਂ, ਨਾ ਵੱਧਦਾ ਨਾ ਘਟਦਾ। ਜ਼ਮੀਨ ਜਮਾਨ ਕੇ ਵਿਖੇ ਸਮਸਤ ਇੱਕ ਜੋਤ ਹੈ, ਬਾੜ ਹੈ ਨਾ ਘਾਟ ਹੈ ਨਾ ਘਾਟ ਵਾੜ ਹੋਤਾ ਹੈ, ਹਮੇਸ਼ਾ ਇੱਕ ਹੈ।
ਦੂਜੀ ਚੀਜ਼ ਜੋਨੀ ਹੁੰਦੀ ਹੈ।
ਧਿਆਨ ਹੈ ਉਹਦਾ, ਧਿਆਨ ਡਿਵਾਈਡ ਹੋਇਆ ਹੋਇਆ। ਇੱਥੇ ਬੈਠੇ ਦਾ ਧਿਆਨ ਬਾਹਰ ਹੈ ਜਾਂ ਅੰਦਰ ਹੈ, ਆਹੀ ਫਰਕ ਹੈ। ਹੈ ਤਾਂ ਇੱਕ, ਦੋ ਗੱਲ ਹੁੰਦਾ ਹੈ। ਧਿਆਨ ਹੈ ਦੋ ਹੈ, ਬਾਹਰ ਮੁਖੀ ਧਿਆਨ, ਅੰਤਰਮੁਖੀ ਧਿਆਨ। ਅੰਤਰਮੁਖੀ ਧਿਆਨ ਇੱਕ ਹੈ, ਬਾਹਰ ਮੁਖੀ ਧਿਆਨ ਦੋ ਨੇ। ਬੈਠਾ ਅੰਦਰ ਹੈ, ਧਿਆਨ ਬਾਹਰ ਹੈ। ਹੈ ਕੋਈ
ਇਸ ਜਗ ਮੈਂ ਇੱਕ ਇੱਕ ਆਇਆ।
ਇੱਕ ਇੱਕ ਤਾਂ ਆਇਆ ਨਾ, ਮਾਇਆ ਨੂੰ ਤਿਆਗਣ ਆਇਆ। ਇੱਕ ਇੱਕ ਆਇਆ, ਇੱਕ ਆ ਲੋਕਾਂ ਨਾਲ ਇੱਕ ਨਹੀਂ ਹੈ, ਨਾ ਕੋਈ ਬੈਰੀ ਨਾ ਹੈ, ਬਗਾਨਾ ਨਹੀਂ ਹੈ। ਥੋੜੀ ਰਿਫਟ ਹੈ, ਉਹ ਖਤਮ ਕਰਨਾ ਹੈ। sachkhand ਨਾਲ ਏਕਾ ਨਹੀਂ ਹੈ। ਆਪਣੇ ਮਨ 'ਚ ਵੈਰ ਭਾਵਨਾ ਤਾਂ ਏਕਾ ਨਹੀਂ ਹੈ। ਵੈਰ ਭਾਵਨਾ ਆਪਣੀ ਮਿਟਾਉਣੀ ਹੈ ਕਿ ਦੂਜਿਆਂ ਦੀ ਮਿਟਾਉਣੀ ਹੈ? ਉਹ ਵੀ ਅਰਥ ਹੋਰ ਤਰ੍ਹਾਂ ਸਮਝ ਲੈ ਫਿਰ। ਇਹਦਾ ਮਤਲਬ ਹੈ ਇੱਕ ਇੱਕ ਆਇਆ ਆਪਣੇ ਅੰਦਰੋਂ ਵੈਰ ਭਾਵਨਾ ਮਿਟਾਉਣ ਆਇਆ, ਦੂਏ ਦੇ ਅੰਦਰ ਤਾਂ ਰਹਿਣੀ ਹੈ। ਦੂਏ ਨੂੰ ਕੀ ਕਰਾਂਗੇ ਆਪਾਂ? ਦੂਜੇ ਦੀ ਕਿਵੇਂ ਮਿਟਾ ਦਾਂ ਆਪਾਂ?